ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਤੀਜਾ। ਹਉਮੈ ਕਰਮ ਕਮਾਵਦੇ, ਜਮ ਡੰਡ ਲੱਗੈ ਤਿਨ ਆਇ। ਜੇ ਸਤਿਗੁਰ ਸੇਵਨ
ਜੇ ਸਤਿਗੁਰ ਸੇਵਨ ਸੇ ਉਬਰੇ।
ਜੇ ਸਤਿਗੁਰ ਸੇਵਨ ਸੇ ਉਬਰੇ, ਹਰ ਸੇਤੀ ਲਿਵ ਲਾਇ। ਮਨ ਰੇ ਗੁਰਮੁਖ ਨਾਮ ਧਿਆਇ। ਧੁਰ ਪੂਰਬ ਕਰਤੈ ਲਿਖਿਆ, ਤਿਨਾ ਗੁਰਮਤਿ ਨਾਮ ਸਮਾਇ। ਰਹਾਉ। ਬਿਨ ਸਤਿਗੁਰ ਪ੍ਰਤੀਤ ਨ ਆਵਈ,
ਵੇਣ ਵੇਣ ਸਤਿਗੁਰ ਪ੍ਰਤੀਤ ਨ ਆਵਈ।
ਨਾਮ ਨ ਲਾਗੋ ਭਾਉ।
ਨਾਮ ਨ ਲਾਗੋ ਭਾਵ।
ਸੁਪਨੈ ਸੁਖ ਨ ਪਾਵਈ।
ਸੁਖ ਨਹੀਂ ਕਹਿ ਦੇਣਾ ਕਸ ਕੇ, ਸੁਪਨੈ ਸੁਖ ਨ ਪਾਵਈ।
ਸੁਪਨੈ ਸੁਖ ਨ ਪਾਵਈ, ਦੁਖ ਮਹਿ ਸਵੈ ਸਮਾਇ। ਜੇ ਹਰ ਹਰ ਕੀਚੈ ਬਹੁਤ ਲੋਚੀਐ,
ਜੇ ਹਰ ਹਰ ਕੀਚੈ ਬਹੁਤ ਲੁਚੀਐ।
ਕਿਰਤ ਨ ਮੇਟਿਆ ਜਾਇ। ਹਰ ਕਾ ਭਾਣਾ ਭਗਤੀ ਮੰਨਿਆ, ਸੇ ਭਗਤ ਪਏ ਦਰ ਥਾਇ। ਗੁਰ ਸ਼ਬਦ ਦੜਾਵੈ ਰੰਗ ਸਿਉ, ਬਿਨ ਕਿਰਪਾ ਲਿਆ ਨ ਜਾਇ।
ਕਿਰਪਾ ਬਿਨ ਕਿਰਪਾ ਲਿਆ ਨਾ ਜਾਏ।
ਜੇ ਸੋ ਅੰਮ੍ਰਿਤ ਨੀਰੀਐ, ਭੀ ਬਿਖ ਫਲ ਲਾਗੈ ਧਾਇ।
ਜੇ ਤੇ ਵੀ ਯਮਕ ਹੈ ਤੇ ਭੀ ਪਦ ਤੇ ਵੀ ਯਮਕ ਹੈ।
ਸੇ ਜਨ ਸੱਚੇ ਨਿਰਮਲੇ, ਜਿਨ ਸਤਿਗੁਰ ਨਾਲ ਪਿਆਰ।
ਨਾਲ ਨਹੀਂ ਕਹਿਣਾ, ਨਾਲ ਉਚਾਰਨ ਕਰਨਾ ਹੈ। ਜਿਨ ਸਤਿਗੁਰ ਨਾਲ ਪਿਆਰ।
ਸਤਿਗੁਰ ਕਾ ਭਾਣਾ ਕਮਾਵਦੇ, ਬਿਖ ਹਉਮੈ ਤਾਜ ਵੇਕਾਰ। ਮਨ ਹਠ ਕਿਤੈ ਉਪਾਏ ਨਾ ਛੁੱਟੀਐ।
ਇਹ ਧਿਆਨ ਨਾਲ, ਮਨ ਹਠ, ਮਨ ਹਠ ਇੱਥੇ ਯਮਕ ਲਾ ਦੇਣੀ ਹੈ। ਮਨ ਹਠ ਕਿਤੈ ਉਪਾਇ ਨਾ ਛੂਟੀਐ, ਛੁੱਟੀਐ ਨਹੀਂ ਕਹਿਣਾ, ਉਪਾਇ ਤੇ ਫੇਰ ਠਮਕ ਲਾ ਕੇ ਨਾ ਛੂਟੀਐ ਦਲੈਂਕੜ ਨਾਲ ਉਚਾਰਨ ਕਰਨਾ।
ਮਨ ਹਠ ਕਿਤੈ ਉਪਾਏ ਨਾ ਛੁੱਟੀਐ।
ਛੂਟੀਐ,
ਛੁੱਟੀਐ ਸਿਮਰਤ ਸ਼ਾਸਤਰ ਸੁਧ ਹੋ ਜਾਏ।
ਇਹ ਸਿਮਰਤ ਨਹੀਂ ਕਹਿਣਾ ਹੈ, ਇਹ ਸੇਵਰੇ ਤੋਂ ਉਚਾਰਨ ਕਰਨਾ ਹੈ। ਸੱਸੇ ਸਿਹਾਰੀ ਮੰਮਾ ਰਾਰੇ ਨੂੰ ਸਿਹਾਰੀ ਲਾ ਦੇਣੀ ਹੈ ਮੰਮੇ ਵਾਲੀ। ਸੇਮ ਰੇਤ ਪੋਲਾ ਬੋਲਣਾ, ਜੇ ਟਿੱਪੀ ਨਾਲ ਹੋਵੇ ਫਿਰ ਸਿਮਰੇਤ। ਇੱਥੇ ਸੇਮਰੇਤ ਸ਼ਾਸਤਰ ਸੁੱਧ ਹੋ ਜਾਏ।
ਮਨ ਹਠ ਕਿਤੈ ਉਪਾਏ ਨਾ ਛੁੱਟੀਐ,
ਸਿਮਰੇਤ।
ਸਿਮਰਿਤ ਸ਼ਾਸਤਰ ਸੁਧ ਹੋ ਜਾਏ।
ਮਿਲ ਸੰਗਤ ਸਾਧੂ ਉਬਰੇ।
ਮਿਲ ਸੰਗਤ ਸਾਧੂ, ਇੱਥੇ ਠਮਕ ਲਾ ਦੇਣੀ ਹੈ। ਮਿਲ ਸੰਗਤ ਸਾਧੂ ਉਬਰੇ।
ਗੁਰ ਕਾ ਸ਼ਬਦ ਕਮਾਇ, ਹਰ ਕਾ ਨਾਮ ਨਿਧਾਨ ਹੈ, ਜਿਸ ਅੰਤ ਨ ਪਾਰਾ ਵਾਰ।
ਜਿਸ ਅੰਤ ਨ ਪਾਰਾਵਾਰ।
ਗੁਰਮੁਖ ਸੇਈ ਸੋਹਦੇ, ਜਿਨ ਕਿਰਪਾ ਕਰੇ ਕਰਤਾਰ। ਨਾਨਕ ਦਾਤਾ ਏਕ ਹੈ, ਦੂਜਾ ਔਰ ਨ ਕੋਇ।
ਦੂਜਾ ਔਰ ਨ ਕੋਇ।
ਗੁਰ ਪ੍ਰਸਾਦੀ ਪਾਈਐ, ਕਰਮ ਪ੍ਰਾਪਤ ਹੋਇ।
ਸ੍ਰੀ ਰਾਗ ਮਹੱਲਾ ਤੀਜਾ। ਪੰਖੀ ਬਿਰਖ ਸੁਹਾਵੜਾ, ਸੱਚ ਚੁਗੈ ਗੁਰ ਭਾਇ। ਹਰ ਰਸ ਪੀਵੈ ਸਹਜ ਰਹੈ, ਉੱਡੈ ਤਾ ਉੱਡੈ ਨ ਆਵੈ ਜਾਇ। ਨਿਜ ਘਰ ਵਾਸਾ ਪਾਇਆ, ਹਰ ਹਰ ਨਾਮ ਸਮਾਇ। ਮਨ ਰੇ ਗੁਰ ਕੀ ਕਾਰ ਕਮਾਇ, ਗੁਰ ਕੈ ਭਾਣੈ ਜੇ ਚੱਲਹਿ, ਤਾ ਅਨ ਦਿਨ ਰਾਚਹਿ ਹਰ ਨਾਇ। ਰਹਾਉ। ਪੰਖੀ ਬਿਰਖ ਸੁਹਾਵੜੇ, ਊਡਹਿ ਚਹੁ ਦਿਸ ਜਾਹਿ। ਜੇਤਾ ਊਡਹਿ ਦੁਖ ਘਣੇ, ਨਿਤ ਦਾਜਹਿ ਤੈ ਬਿਲ ਲਾਹਿ। ਬਿਨ ਗੁਰ ਮਹਿਲ ਨ ਜਾਪਈ, ਨਾ ਅੰਮ੍ਰਿਤ ਫਲ ਪਾਹਿ। ਗੁਰਮੁਖ ਬ੍ਰਹਮ ਹਰੀਆਵਲਾ, ਸਾਚੈ ਸਹਜ ਸੁਭਾਇ। ਸਾਖਾ ਤੀਨ ਨਿਵਾਰਿਆ, ਸਾਖਾ ਤੀਨ ਨਿਵਾਰੀਆ, ਏਕ ਸ਼ਬਦ ਲਿਵ ਲਾਇ।
ਨਿਵਾਰੀਆ।
ਅੰਮ੍ਰਿਤ ਫਲ ਹਰ ਏਕ ਹੈ,
ਹਾਂ, ਅੰਮ੍ਰਿਤ ਫਲ ਹਰ ਏਕ ਹੈ।
ਆਪੇ ਦੇ ਖਵਾਇ। ਮਨਮੁਖ ਊਬੇ ਸੁੱਕ ਗਏ,
ਮਨਮੁਖ ਊਬੇ ਸੁੱਕ ਗਏ।
ਨਾ ਫਲ ਤਿੰਨਾ ਛਾਉ। ਤਿੰਨਾ ਪਾਸ ਨ ਬੈਸੀਐ,
ਹਾਂ, ਇਹ ਤਿੰਨਾਂ ਉਚਾਰਨ ਕਰਨਾ ਟਿੱਪੀ ਨਾਲ। ਤਿੰਨਾਂ ਪਾਸ ਨਾ ਬੈਸੀ ਹੈ।
ਓਨਾ ਘਰ ਨ ਗਿਰਾਉ। ਕੱਟੀਐ ਤੈ ਨਿਤ ਜਾਲੀਐ, ਓਨਾ ਸ਼ਬਦ ਨ ਨਾਉ।
ਇਹ ਧਿਆਨ ਨਾਲ ਉਹਨਾਂ ਉਚਾਰਨ ਕਰਨਾ, ਉਹਨਾਂ ਨਹੀਂ ਕਹਿ ਦੇਣਾ ਹੈ। ਊੜਾ ਬੰਦ ਮੂੰਹ ਵਾਲਾ ਔਂਕੜ ਲਾ ਕੇ ਉਹਨਾਂ ਨਹੀਂ ਕਹਿਣਾ, ਉਹਨਾਂ ਸ਼ਬਦ ਨਾ ਨਾਵ।
ਹੁਕਮੇ ਕਰਮ ਕਮਾਵਣੇ, ਪਇਐ ਕਿਰਤ ਫਿਰਾਉ।
ਇਹ ਹੁਕਮੇ ਪਦ ਤੇ ਯਮਕ ਹੈ। ਅੱਗੇ ਵੀ ਜਿੰਨੇ ਹੁਕਮੇ ਪਦ ਆਉਣਗੇ ਉੱਥੇ ਯਮਕ ਲਾ ਕੇ ਉਚਾਰਨ ਕਰਨਾ ਹੈ। ਹੁਕਮੇ ਕਰਮ ਕਮਾਵਣੇ ਪਾਇਆ ਕਿਰਤ ਫਿਰਾਵ।
ਹੁਕਮੇ ਦਰਸ਼ਨ ਦੇਖਣਾ, ਜਹ ਭੇਜਹਿ ਤਹ ਜਾਉ। ਹੁਕਮੇ ਹਰ ਹਰ ਮਨ ਵਸੈ, ਹੁਕਮੇ ਸੱਚ ਸਮਾਉ। ਹੁਕਮ ਨ ਜਾਣਹਿ ਬਪੁੜੇ, ਭੂਲੇ ਫਿਰਹਿ ਗਵਾਰ। ਮਨ ਹਠ ਕਰਮ ਕਮਾਵਦੇ, ਨਿਤ ਨਿਤ ਹੋਹਿ ਖੁਆਰ। ਅੰਤਰ ਸਾਂਤ ਨ ਆਵਈ।
ਹਾਂਜੀ, ਅੰਤਰ ਤੇ ਯਮਕ।
ਨਾ ਸੱਚ ਲੱਗੈ ਪਿਆਰ। ਗੁਰਮੁਖੀਆ ਮੋਹ ਸੋਹਣੇ, ਗੁਰ ਕੈ ਹੇਤ ਪਿਆਰ। ਸੱਚੀ ਭਗਤੀ ਸੱਚ ਰਤੇ, ਦਰ ਸੱਚਾ ਸਚਿਆਰ। ਆਏ ਸੇ ਪਰਵਾਣ ਹੈ।
ਹਾਂਜੀ, ਆਏ ਤੇ ਯਮਕ ਲਾ ਦੇਣੀ ਹੈ। ਆਏ ਸੇ ਪਰਵਾਨ ਹੈ।
ਸਭ ਕੁਲ ਕਾ ਕਰਹਿ ਉਧਾਰ। ਸਭ ਨਦਰੀ ਕਰਮ ਕਮਾਵਦੇ, ਨਦਰੀ ਬਾਹਰ ਨਾ ਕੋਇ।
ਹਾਂਜੀ, ਸਭ ਨਦਰੀ ਕਰਮ ਕਮਾਵਦੇ, ਨਦਰੀ ਬਾਹਰ ਨਾ ਕੋਈ।
ਜੈਸੀ ਨਦਰ ਕਰ ਦੇਖੈ ਸੱਚਾ, ਤੈਸਾ ਹੀ ਕੋ ਹੋਇ।
ਹਾਂ, ਇਹ ਤੈਸਾ ਹੀ ਕੋ ਨਹੀਂ ਕਹਿ ਦੇਣਾ, ਤੈਸਾ ਹੀ ਇੱਥੇ ਠਮਕ ਹੈ, ਕੋ ਹੋਏ।
ਨਾਨਕ ਨਾਮ ਵਡਾਈਆ, ਕਰਮ ਪਰਾਪਤ ਹੋਇ।
ਸ੍ਰੀ ਰਾਗ ਮਹੱਲਾ ਤੀਜਾ। ਗੁਰਮੁਖ ਨਾਮ ਧਿਆਈਐ, ਮਨਮੁਖ ਬੂਝ ਨ ਪਾਏ।
ਇਹ ਗੁਰਮੁਖ ਤੇ ਵੀ ਯਮਕ ਹੈ, ਮਨਮੁਖ ਪਦ ਤੇ ਵੀ ਯਮਕ ਹੈ।
ਗੁਰਮੁਖ ਸਦਾ ਮੁਖ ਊਜਲੇ, ਹਰ ਵਸਿਆ ਮਨ ਆਏ। ਸਹਜੇ ਹੀ ਸੁਖ ਪਾਈਐ, ਸਹਜੇ ਰਹੈ ਸਮਾਏ।
ਸਹਜੇ ਰਹੈ ਸਮਾਇ।
ਭਾਈ ਰੇ ਦਾਸਨ ਦਾਸਾ ਹੋਏ, ਗੁਰ ਕੀ ਸੇਵਾ ਗੁਰ ਭਗਤ ਹੈ।
ਗੁਰ ਕੀ ਸੇਵਾ ਗੁਰ ਭਗਤ ਹੈ।
ਵਿਰਲਾ ਪਾਏ ਕੋਇ। ਰਹਾਉ। ਸਦਾ ਸੁਹਾਗ ਸੁਹਾਗਣੀ, ਜੇ ਚੱਲਹਿ ਸਤਿਗੁਰ ਭਾਇ। ਸਦਾ ਪਿਰ ਨਿਹਚਲ ਪਾਈਐ, ਨਾ ਉਹ ਮਰੈ ਨਾ ਜਾਏ।
ਹਾਂਜੀ, ਨਾ ਉਹ ਮਰੈ ਨਾ ਜਾਏ।
ਸ਼ਬਦ ਮਿਲੀ ਨਾ ਵਿਛੁੜੈ,
ਹਾਂ, ਸ਼ਬਦ ਮਿਲੀ ਨਾ ਵਿਛੜੈ।
ਪਿਰ ਕੈ ਅੰਕ ਸਮਾਏ। ਹਰ ਨਿਰਮਲ ਅਤ ਊਜਲਾ, ਬਿਨ ਗੁਰ ਪਾਇਆ ਨਾ ਜਾਏ।
ਬਿਨ ਗੁਰ ਪਾਇਆ ਨਾ ਜਾਏ।
ਪਾਠ ਪੜੈ ਨਾ ਬੂਝਈ, ਭੇਖੀ ਭਰਮ ਭੁਲਾਏ।
ਹਾਂਜੀ, ਪਾਠ ਪੜੈ ਨਾ ਬੁੱਝਈ, ਇਹ ਬੁੱਝਈ ਨਹੀਂ ਕਹਿ ਦੇਣਾ, ਦਲੈਂਕੜ ਹਨ, ਕਸ ਕੇ ਉਚਾਰਨ ਕਰਨਾ ਬੁੱਝਈ। ਭੀਖੀ ਇੱਥੇ ਯਮਕ ਲਾ ਦੇਣੀ ਹੈ, ਭਰਮ ਭੁਲਾਏ।
ਗੁਰਮਤੀ ਹਰ ਸਦਾ ਪਾਇਆ, ਰਸਨਾ ਹਰ ਰਸ ਸਮਾਏ। ਮਾਇਆ ਮੋਹ ਚੁਕਾਇਆ, ਗੁਰਮਤੀ ਸਹਿ ਸੁਭਾਇ। ਬਿਨ ਸਬਦੈ ਜਗ ਦੁਖੀਆ ਫਿਰੈ।
ਇਹ ਬੱਬਾ ਜਿਹੜਾ ਵਿੱਚ ਹੈ ਨਾ ਸ਼ਬਦ ਹੈ, ਸ਼ੁੱਧ ਉਚਾਰਨ ਕਰਨਾ ਹੈ। ਬਿਨ ਸ਼ਬਦੈ ਜਗ ਦੁਖੀਆ ਫਿਰੈ।
ਬਿਨ ਸਬਦੈ ਜਗ ਦੁਖੀਆ ਫਿਰੈ।
ਜਿੱਥੇ ਜਗ ਆ ਜੇ ਉੱਥੇ ਵੀ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ, ਜਗ ਨਹੀਂ ਕਹਿ ਦੇਣਾ।
ਮਨ ਮੁਖਾਂ ਨੂੰ ਗਈ ਖਾਏ।
ਨੌ ਤੇ ਲਾਉਂਗੇ ਜੋ।
ਮਨਮੁਖਾਂ ਨੂੰ, ਹਾਂਜੀ।
ਸਬਦੇ ਨਾਮ ਧਿਆਈਐ।
ਮਨਮੁਖਾਂ ਨੂੰ ਗਈ ਖਾਏ, ਹਾਂਜੀ।
ਸਬਦੇ ਸੱਚ ਸਮਾਏ।
ਸਬਦੇ ਨਾਮ ਧਿਆਈਐ, ਸਬਦੇ ਸੱਚ ਸਮਾਏ।
ਮਾਇਆ ਭੁੱਲੇ ਸਿੱਧ ਫਿਰਹਿ, ਸਮਾਦ ਨ ਲਗੈ ਸੁਭਾਇ।
ਸਮਾਦ ਨਾ ਲੱਗੈ ਸੁਭਾਇ।
ਮਾਇਆ ਭੂਲੇ ਸਿੱਧ ਫਿਰਹਿ, ਸਮਾਦ ਨ ਲੱਗੈ ਸੁਭਾਇ। ਤੀਨੇ ਲੋ ਵਿਆਪਤ ਹੈ, ਅਧਿਕ ਰਹੀ ਲਪਟਾਏ। ਬਿਨ ਗੁਰ ਮੁਕਤ ਨਾ ਪਾਈਐ, ਨਾ ਦੁਬਦਾ ਮਾਇਆ ਜਾਏ। ਮਾਇਆ ਕਿਸਨੂੰ ਆਖੀਐ, ਕਿਆ ਮਾਇਆ ਕਰਮ ਕਮਾਏ। ਦੁਖ ਸੁਖ ਏਹੁ ਜੀਉ ਬਦ ਹੈ।
ਦੁਖ ਸੁਖ ਇਹੋ ਜੀਉ ਵੱਧ ਹੈ, ਇੱਥੇ ਵਿਸਰਾਮ ਲਾਉਣਾ, ਵੱਧ ਕਸ ਕੇ ਬੋਲਣਾ।
ਦੁਖ ਸੁਖ ਏਹੁ ਜੀਉ ਬਦ ਹੈ, ਹਉਮੈ ਕਰਮ ਕਮਾਏ। ਬਿਨ ਸਬਦੈ ਭਰਮ ਨ ਚੁਕਈ, ਨਾ ਵਿੱਚਹੁ ਹਉਮੈ ਜਾਏ। ਬਿਨ ਪ੍ਰੀਤੀ ਭਗਤ ਨ ਹੋਵਈ।
ਹਾਂਜੀ, ਪ੍ਰੀਤੀ ਰਾਰਾ ਪੂਰਾ ਨਹੀਂ, ਹੇਠਾਂ ਪ੍ਰੀ ਪ੍ਰੀ ਦੀ ਆਵਾਜ਼ ਕਰਨਾ, ਉਚਾਰਨ ਕਰਨਾ। ਬਿਨ ਪ੍ਰੀਤੀ ਭਗਤ ਨਾ ਹੋਵਈ।
ਬਿਨ ਪ੍ਰੀਤੀ ਭਗਤ ਨ ਹੋਵਈ।
ਬਿਨ ਪ੍ਰੀਤੀ, ਇੱਥੇ ਠਮਕ ਲੱਗੀ।
ਬਿਨ ਪ੍ਰੀਤੀ ਭਗਤ ਨ ਹੋਵਈ, ਬਿਨ ਸਬਦੈ ਥਾਇ ਨ ਪਾਏ।
ਹਾਂ, ਬਿਨ ਸਬਦੈ ਥਾਇ ਨਾ ਪਾਏ।
ਸਬਦੇ ਹਉਮੈ ਮਾਰੀਐ।
ਸਬਦੇ ਹਉਮੈ ਮਾਰੀਐ।
ਸਬਦੇ ਹਉਮੈ ਮਾਰੀਐ, ਮਾਇਆ ਕਾ ਭ੍ਰਮ ਜਾਏ। ਨਾਮ ਪਦਾਰਥ ਪਾਈਐ, ਗੁਰਮੁਖ ਸਹਿਜ ਸੁਭਾਇ। ਬਿਨ ਗੁਰ ਗੁਣ ਨਾ ਜਾਪਣੀ, ਬਿਨ ਗੁਣ ਭਗਤ ਨਾ ਹੋਏ।
ਹਾਂਜੀ, ਬਿਨ ਗੁਰ ਗੁਣ ਨਾ ਜਾਪਨੀ, ਇੱਥੇ ਵਿਸਰਾਮ ਹੈ। ਬਿਨ ਗੁਣ ਭਗਤ ਨਾ ਹੋਏ।
ਭਗਤ ਵਛਲ ਹਰ ਮਨ ਵਸਿਆ, ਸਹਿਜ ਮਿਲਿਆ ਪ੍ਰਭ ਸੋਏ। ਨਾਨਕ ਸਬਦੇ ਹਰ ਸਲਾਹੀਐ, ਕਰਮ ਪ੍ਰਾਪਤ ਹੋਏ।
ਕਰਮ ਪ੍ਰਾਪਤ ਹੋਏ। ਨਾਨਕ ਸਬਦੇ ਹਰ ਸਾਲਾਹੀਐ, ਕਰਮ ਪ੍ਰਾਪਤ ਹੋਏ। ਕਰਮ ਦਾ ਅਰਥ ਹੈ ਤੇ ਬਖਸ਼ਿਸ਼, ਮਿਹਰ, ਰਹਿਮਤ ਨਾਲ ਪ੍ਰਾਪਤ ਹੁੰਦਾ ਹੈ, ਕਰਮ ਪ੍ਰਾਪਤ ਨਹੀਂ ਕਹਿੰਦੇ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।